ਪਸ਼ੂ ਪਾਲਕ ਵੀਰਾਂ ਦਾ ਸਵਾਗਤ ਆ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਸਾਰੇ ਸੂਏ ਸਵਾਏ ਆ। ਤੇ ਆਪਾਂ ਪਹੁੰਚੇ ਹਾਂ ਭਾਜੀ ਹਰਪਾਲ ਸਿੰਘ ਹੋਣਾ ਕੋਲ ਤੇ ਆਜੋ ਕਰਦੇ ਹਾਂ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ।
ਹਰਪਾਲ।
ਸਤਿ ਸ਼੍ਰੀ ਅਕਾਲ ਭਾਜੀ,
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਦੇ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚੁੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਿਆਂਦੇ ਨਗੀਨੇ?
ਹਾਂ, ਨਗੀਨੇ ਲਿਆਂਦੇ ਆ। ਇੱਕ ਜੱਗੇ ਵੀਰ ਗਿਫਟ ਵੀ ਲਿਆਂਦਾ, ਉਹ ਐਂਡ ਤੇ ਆਪਾਂ ਦਿਖਾਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਗਿਫਟ ਦਿਖਾਉਣਾ ਜੇ ਤੁਹਾਨੂੰ ਆਹ ਵਾਲਾ ਵੇ।
ਹਾਂਜੀ ਹਾਂਜੀ। ਹਾਂ, ਗਿਫਟ ਵੀ ਇੱਕ ਐਂਡ ਤੇ ਮਾੜਾ ਹੌਲੇ ਜਿਹੇ ਭਾਅ ਦਾ ਦਿਖਾਵਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਸ਼ੁਰੂਆਤ ਵੈੜ ਤੋਂ ਕਰੀਏ ਫਿਰ।
ਹਾਂ, ਵੈੜ ਤਾਂ ਕਰ ਲਓ ਜੱਗੇ ਵੀਰ।
ਬਾਈ ਦੱਸਿਓ ਹਾਂ, ਕਿੰਨਵਾਂ ਸੂਆ ਸੂਈ ਆ?
ਇਹ ਦੂਜਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ,
ਅੱਜ ਸੂਈ ਨੂੰ ਪੰਦਰਾਂ ਸੋਲਾਂ ਦਿਨ, ਮਗਰ ਵੱਛੀ ਇਹਦੇ ਉਹ ਜਿਹੜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਜੇ ਪਿੱਛੇ।
ਹਾਂਜੀ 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 ਹਾਂਜੀ।
ਤੇ ਬਾਈ ਕਿੰਨਾ ਦੁੱਧ ਦਾ ਦੇ ਕੋਲ?
ਦੁੱਧ ਜੱਗੇ ਵੀਰ ਇਸ ਵਕਤ ਜਿਹੜਾ ਮਿਲਣਾ ਨਾ ਆਪਾਂ ਵੀਹ ਕਿਲੋ ਤਿਆਰ ਜੇ।
ਅੱਛਾ ਜੀ,
ਵੀਹ ਕਿਲੋ ਆਪਾਂ ਦੋ ਟਾਈਮ ਮਿਣ ਕੇ ਦੇਣਾ ਆਪਾਂ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਦੀ ਬਹੁਤ ਹੀ ਤਗੜੀ ਆ ਤੇ ਵੀਹ ਲੀਟਰ ਜਿਹੜਾ ਬਿਲਕੁਲ ਰੈਡੀ ਮਿਲਕ ਆ।
ਹਾਂਜੀ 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 ਹਾਂਜੀ।
ਤੇ ਸੂਆ ਬਾਈ ਕਿੰਨਵਾਂ ਸੂਆ?
ਦੂਜਾ ਸੂਆ ਸੂਈ ਜੱਗੇ ਵੀਰ।
ਠੀਕ ਹੈ, ਠੀਕ ਹੈ। ਦੂਜਾ ਸੂਆ ਸੂਈ ਆ ਤੇ ਹੈ ਵੀ ਗਰਮੀ ਵਾਲੀ ਆ,
ਹਾਂਜੀ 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 ਹਾਂਜੀ। ਪਾ ਨਾ ਵੇਰੋ ਨਾ ਇਹ ਗਰਮੀ, ਨਾ ਇਹਨੂੰ ਠੰਡ ਦੀ, ਨਾ ਇਹਨੂੰ ਗਰਮੀ ਦੀ।
ਨਾ ਇਹਨੂੰ ਪਰਵਾਹ ਕੋਈ, ਸਹੀ ਗੱਲ ਕਹੇ ਵੀ ਚੀਜ਼ ਦੀ।
ਹਾਂ,
ਤੇ ਖੋਲੋ ਬਾਈ ਜੀ, ਖੋਲ ਕੇ ਵਿਖਾਈਏ।
ਲਓ ਜੀ।
ਤੇ ਕਿੰਨਾ ਭਰੂਗੀ ਦੁੱਧ?
ਦੁੱਧ ਜੱਗੇ ਵੀ ਘਰ ਵਾਲੇ ਜਿਹੜੇ ਕੋ ਲਈ, ਉਹਨਾਂ ਦਾ ਵੀ ਬਾਈ ਤੇਈ ਕਿਲੋ ਦਿੰਦੀ ਰਹੀ ਆ।
ਅੱਛਾ ਜੀ,
ਤੇ ਹੁਣ ਪੱਠੇ ਪੁੱਠੇ ਵੀ ਨਹੀਂ ਤੁਹਾਨੂੰ ਪਤਾ ਹੈਗੇ, ਹੁਣ ਵੀਹ ਕਿਲੋ ਸਾਡੇ ਘਰ ਤੋਂ ਤਿਆਰ ਆ। ਵੀਹ ਬਾਈ ਕਿਲੋ ਦਹੀਂ ਜਾਣਾ ਇਹਨੇ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਜਿਹੜਾ ਮੌਕੇ ਤੇ ਬਾਈ ਕਹਿੰਦਾ ਕੋਈ ਉਹ ਦੱਸਾਂਗੇ, ਬਾਕੀ ਅੱਗੇ ਸਾਂਭ ਆ ਨਾ ਪੱਠੇ ਪੁੱਠਿਆਂ ਦੀ, ਹੂੰ ਤੇ ਜਿੰਨੀ ਮਰਜ਼ੀ ਕੋਸ਼ਿਸ਼ ਕਰਕੇ ਵਧਾ ਲਿਓ।
ਹਾਂਜੀ ਹਾਂਜੀ।
ਤੇ ਵਹਿੜਾਂ ਜਿਹੜੀਆਂ ਵੱਧ ਵੀ ਜਾਂਦੀਆਂ ਵੀ ਕਰਮ ਵਾਲੀਆਂ।
ਚੱਡਾ ਵੇਖੋ ਜੱਗੇ ਵੀਰ, ਥਾਨ ਭਾਂਡਾ ਵੇਖੋ।
ਤੇ ਚੱਡਾ ਕਰੋ ਚੈੱਕ, ਰਹਿਣ ਪੰਡਾਂ ਪਾਈਆਂ ਕਰਮ ਵਾਲੀ ਨੇ ਤੇ ਨਾੜਾਂ ਨੂੜਾਂ ਵੀ ਜਿਹੜੀਆਂ ਹਵਾਨੇ ਦੇ ਬਹੁਤ ਹੀ ਜ਼ਿਆਦਾ ਐਨ ਜਾਲ ਵਿਛਿਆ ਪਿਆ ਵਾ।
ਹਾਂਜੀ ਹਾਂਜੀ।
ਤੇ ਥਣ ਵੀ ਐਨ ਗੁਲਾਬੀ ਆ ਗਿਆ, ਉਹ ਵੀ ਆਪਾਂ ਲਾਗੇ ਤੋਂ ਚੈੱਕ ਕਰਾਉਂਦੇ ਆ। ਤੇ ਹੈ ਵੀ ਗਿੱਠ ਗਿੱਠ ਤੋਂ ਬਾਹਰ ਜਾਣ ਡਿਆ ਥਣ। ਤੇ ਪਿਛਲੇ ਸੂਏ ਘਰ ਵਾਲਿਆਂ ਦੇ ਕਹਿਣ ਮੁਤਾਬਕ ਬਾਈ ਕਹਿੰਦਾ ਕਿ ਵੀਹ ਲੀਟਰ ਉਹਨਾਂ ਚਵਾ ਚੋਇਆ ਸੀ, ਬਾਈ ਤੇਈ ਸੱਚ। ਤੇ ਇਸ ਟਾਈਮ ਜਿਹੜਾ ਇੱਕੋ ਵੀਹ ਲੀਟਰ ਜਿਹੜਾ ਕੰਡੇ ਵਾਲਾ ਬਿਲਕੁਲ ਤਿਆਰ ਆ। ਤੇ ਆਹ ਜਵਾਕ ਦਿਖਾ ਦਿਓ ਪਿੱਛੇ।
ਤਿਆਰ ਤਿਆਰ ਕੰਡੇ ਵਾਲਾ।
ਲਓ ਬਾਈ, ਆਹ ਫੀਮੇਲ ਕਾਫ ਜੇ ਪਿੱਛੇ ਦੇ। ਤੇ ਇੱਧਰਲੀ ਸਾਈਡ ਤੋਂ ਜ਼ਰੂਰ ਦਿਖਾਉਂਦੇ ਤੁਹਾਨੂੰ ਚੱਡੇ ਦੇ ਨਾਲਾਂ ਨੂੜਾਂ ਤੇ ਥਣਾਂ ਦਾ ਸਾਈਜ਼ ਗਿਆ ਬਹੁਤ ਹੀ ਸ਼ਾਨਦਾਰ, ਐਨ ਗੁਲਾਬੀ ਥਣ ਆ ਗਿਆ ਜੀ।
ਜੱਗੇ ਵੀਰ ਹੈਗੀ ਠੰਡੀ ਜੀ।
ਅੱਛਾ ਜੀ,
ਆਹ ਵੇਖੋ, ਕੋਈ ਵੰਗਾ ਨਹੀਂ ਪਾਉਣਾ, ਇਦਾਂ ਹੀ ਵੱਛੀ ਛੱਡ ਕੇ ਬਹਿ ਜਾਣਾ ਜੀ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂ ਹਾਂ।
ਤੇ ਇਹਦਾ ਮੁੱਲ ਭਾਜੀ ਫਿਰ
ਮੁੱਲ ਤੇ ਜੱਗੇ ਵੀਰ ਮੁੱਲ ਕਰਨ ਨੂੰ ਭਾਵੇਂ ਅੱਸੀ ਪਚਾਸੀ ਜੋ ਮਰਜ਼ੀ ਕਰੀ ਜਾਈਏ, ਸੱਤਰ ਦੀ ਦੇ ਦਈਏ।
ਹੋਰ ਕਰੀਏ ਮਾਨਤਾਨ, ਦੱਸ ਦਿਓ ਆਪ ਹੀ।
ਕਰਾ ਲਓ ਜਿੰਨਾ ਕਰਾਉਣਾ।
ਪੂਰੇ ਸੱਠ ਦੀ ਦੇ ਦਾਂਗੇ ਜੱਗੇ ਵੀਰ।
ਸੱਠ ਦੀ ਹੋਰ ਫਿਰ ਛੱਡ ਹਜ਼ਾਰ ਖੰਡ
ਹਾਂਜੀ, ਕਰਾ ਲਓ ਜੇ ਨਾ ਕਰਾਉਣਾ ਤਾਂ।
ਦੋ ਛੱਡ ਦਈਏ ਫਿਰ।
ਦੋ ਨਾ ਛੱਡੀਏ ਜੱਗੇ ਵੀਰ, ਪੂਰੇ ਹਾਂ ਨਾ ਪੂਰੇ ਬਵੰਜਾ ਹਜ਼ਾਰ ਦੀ ਦੇਵਾਂਗੇ, ਖੁੱਲੀਆਂ ਛੋਟਾਂ।
ਹਾਂਜੀ, ਖੁੱਲੀਆਂ ਛੋਟਾਂ। ਲਓ ਬਾਈ ਜੀ, ਇਹ ਵੀ
ਵੀਹ ਕਿਲੋ ਦੁੱਧ ਮੇਰੇ ਘਰੋਂ ਜਿੱਦਾਂ ਮਰਜ਼ੀ ਕੋਈ ਚੋ ਕੇ ਲੈ ਜੇ।
ਅੱਛਾ ਜੀ।
ਹਾਂਜੀ
ਤੇ ਲਓ ਬਾਈ ਜੀ, ਇਹ ਹਰਪਾਲ ਸਿੰਘ ਦੇ ਅੱਡੇ ਤੋਂ ਹੀ ਮਿਲਨੇ ਜੇ ਇਹੋ ਜਿਹੇ ਪਸ਼ੂ ਤੇ ਜਾਇਜ਼ ਮੁੱਲ ਵਿੱਚ ਤੇ ਚੰਗੇ
ਹਾਂਜੀ ਹਾਂਜੀ
ਜੈ ਜੈ ਜੈ
ਦੁੱਧ ਵਾਲੇ ਹਨਾ, ਬਿਲਕੁਲ ਜਾਇਜ਼ ਮੁੱਲ
ਹਾਂਜੀ ਹਾਂਜੀ
ਜੈ ਜੈ।
ਆ ਬੈਠ ਦੇ ਹਿਸਾਬ ਨਾਲ।
ਬਿਲਕੁਲ ਜਾਇਜ਼ ਮੁੱਲ ਜੱਗੇ ਵੀਰ। ਮੰਨ ਲਓ ਵੀ ਵੀਹ ਕਿਲੋ ਵਾਲੀ ਹੁਣ ਕੋਈ ਦਿੰਦਾ ਨਹੀਂ ਆ, ਹੈਗੀ ਵੀ ਠੰਡੀ ਧੀਰੀ ਹੈਗੀ ਵੀ ਕ੍ਰੋਸ ਚ ਆ, ਪੰਜ ਤੋਂ ਪਲੱਸ ਇਹਦਾ ਮੰਨ ਲਓ ਸੈਂਪਲ ਆਉਣ ਡਿਆ ਆ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ, ਬਿਲਕੁਲ ਹੀ ਨਾਰਮਲ ਰੇਟ ਪਾਤਾ ਬਾਈ ਨੇ ਤੇ ਲੈਣ ਦੇਣ ਵਾਲਾ ਹੀ ਹੈ ਨਾ।
ਹਾਂ, ਲੈਣ ਦੇਣ ਵਾਲੇ ਜੱਗੇ ਵੀ ਲੈਣ ਦੇਣ ਵਾਲੇ, ਕੋਈ ਘੀਸੀਆਂ ਨਾ ਕਰੇ, ਕੋਈ ਇੰਨੇ ਲੈ ਲਾ, ਕੋਈ ਲੈ ਲੈਣਾ, ਥੋੜਾ ਬਹੁਤਾ
ਲੈਣ
ਠੀਕ।
ਮਾਨ ਤਾਨ ਜੱਗੇ ਵੀਰ ਕਰ ਦਾਂਗੇ ਆਪਾਂ।
ਚਲੋ ਬਾਈ ਕਹਿੰਦਾ ਫਿਰ ਵੀ ਥੋੜਾ ਬਹੁਤਾ ਮਾਨ ਤਾਨ ਜ਼ਰੂਰ ਕਰਾਂਗੇ।
ਹਾਂ, ਮਾਨ ਤਾਨ ਕਰ ਦਾਂਗੇ।
ਠੀਕ ਹੈ ਬਾਈ, ਇਹ ਝੋਟੀ ਬਾਰੇ ਹੁਣ ਦੱਸਿਓ। ਹਾਂ,
ਇਹ ਦੂਜਾ ਸੂਆ ਜੱਗੇ ਵੀਰ ਸੂਈ ਪਰਸੋਂ ਰਾਤ ਦੀ ਆ, ਮਗਰ ਕੱਟੀ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਫੀਮੇਲ ਕਾਫ ਆ ਗਿਆ ਤੇ ਜੈਡ ਬਲੈਕ ਆ ਗਈ ਆ।
ਹਾਂਜੀ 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 ਹਾਂਜੀ।
ਤੇ ਬਾਈ ਇਹਦੇ ਕੋਲ ਕਿੰਨਾ ਬੋਲਾ ਬਲਾ?
ਐ ਵਕਤ ਬੋਲਾ ਜੱਗੇ ਵੀਰ ਇਹਦੇ ਨੌ ਵਜੇ ਦਸ ਵਜੇ ਇੰਨਾ ਤਿਆਰ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਨੌ ਤੋਂ ਦਸ ਲੀਟਰ ਦੇ ਵਿੱਚ ਵਿੱਚ ਜਿਹੜਾ ਬੋਲਾ ਹੀ ਬੋਲਾ ਤਿਆਰ ਆ।
ਹਾਂਜੀ ਹਾਂਜੀ। ਬੋਲਾ ਤਿਆਰ ਆ।
ਤੇ ਕਿੰਨਵਾਂ ਸੂਆ ਸੂਈ ਇਹ?
ਦੂਜਾ ਸੂਆ ਜੱਗੇ ਵੀਰ ਸੂਈ ਆ, ਪਹਿਲੇ ਸੂਏ ਨੇ ਦੁੱਧ ਭਰਿਆ ਜੇ ਤੇਰਾਂ ਤੋਂ ਚੌਦਾਂ ਕਿਲੋ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਹੈ ਵੀ ਮੇਰੇ ਹਿਸਾਬ ਨਾਲ ਮੋਹਰਾ ਨਸਲ ਦੀ ਪਿਓਰ।
ਹਾਂ ਜੱਗੇ ਵੀਰ, ਹਾਂ ਪਿਓਰ ਮੋਹਰਾ ਨਸਲ ਦੀ ਕੱਦ ਵੀ।
ਤੇ ਇਹ ਇਧਰੋਂ ਲੈ ਕੇ ਬਾਈ ਇਧਰੋਂ ਫਿਰ?
ਨਹੀਂ, ਇਹ ਉਧਰੋਂ ਲਈ ਜੱਗੇ ਵੀਰ, ਇੱਧਰ ਦੀ ਮੱਝ ਨਹੀਂ ਇਹ।
ਅੱਛਾ ਜੀ,
ਹਾਂਜੀ ਹਾਂਜੀ। ਮੱਝਾਂ ਦੋ ਲਿਆਂਦੀਆਂ ਸੀ, ਇੱਕ ਸਵੇਰੇ ਵੀਰ ਤੜਕੇ ਲੈ ਗਿਆ ਤੇ ਇੱਕ ਆਪਾਂ ਗਾਲੇ ਤਿੰਨ ਨਗ ਲਿਆਂਦੇ ਸੀ ਆਪਾਂ ਉਧਰੋਂ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਬੈਠ ਵੀ ਅੱਜ ਉਧਰੋਂ ਹੀ।
ਹਾਂਜੀ ਹਾਂਜੀ। ਆ ਵੈੜ ਵੀ ਉਧਰੋਂ ਲਿਆਂਦੀ ਵੀਰ ਜੀ ਆਪਾਂ, ਤੁਹਾਨੂੰ ਪਤਾ ਇੱਧਰ ਵੈੜ ਦਾ ਕਿਤੇ ਆਪਾਂ ਇੱਧਰੋਂ ਲੈਂਦੇ ਤੇ ਸੱਤਰ ਪਝੱਤਰ ਦੀ ਆਪਾਂ ਨੂੰ ਇੱਧਰੋਂ ਮਿਲਣੀ ਸੀ ਤੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ,
ਹਾਂਜੀ ਹਾਂਜੀ।
ਖੋਲੋ ਫਿਰ।
ਠੀਕ ਆ। ਲਓ ਬਾਈ ਜੀ, ਬਾਕੀ ਹੁਣ ਖੋਲ ਕੇ ਵਿਖਾਉਂਦੇ ਆਪਾਂ।
ਲਓ ਵੀਰ ਜੀ, ਤਾਜ਼ੀ ਆ ਵੇਖੋ ਕੱਟੀ ਨਾਲ ਆ, ਬਿਲਕੁਲ ਤਾਜ਼ੀ।
ਇਹ ਹਰਪਾਲ ਸਿੰਘ ਦੇ ਅੱਡੇ ਤੋਂ ਮਿਲਣੀਆਂ ਇਹੋ ਜਿਹੀਆਂ ਤੁਹਾਨੂੰ ਛਾਵਾਂ।
ਹਾਂਜੀ ਹਾਂਜੀ।
ਬਿਲਕੁਲ ਭਾਣਾ
ਤੇ ਕਰੋ ਜੀ ਚੈੱਕ। ਬਾਕੀ
ਕੱਦ ਵੇਖੋ ਜੱਗੇ ਵੀ ਮੱਝ ਦਾ।
ਬਹੁਤ ਹੀ ਚੰਗੇ ਤਗੜੇ ਕੱਦ ਕਾਠ ਵਾਲੀ ਹੈ। ਤੇ ਪਹਿਲੇ ਸੂਏ ਬਾਈ ਕਹਿੰਦਾ ਕਿ ਚੌਦਾਂ ਲੀਟਰ ਜਿਹੜਾ ਦੁੱਧ ਇਹਨੇ ਭਰਿਆ ਵਾ। ਤੇ ਥਣ ਭਾਂਡਾ ਵੀ ਕਰੋ ਚੈੱਕ, ਐਨ ਗਿੱਠ ਗਿੱਠ ਤੇ ਥਣ ਲੱਗਾ ਇਹਦੇ। ਲੋ ਬਾਈ ਜੀ, ਕਰੋ ਦਰਸ਼ਨ, ਐ ਕੋਠੇ ਜਿੱਡੀ ਆ ਤੇ ਹੈ ਵੀ ਜੈਡ ਬਲੈਕ ਆ, ਪੂਛ ਤੇ ਜ਼ਰੂਰ ਵਾਲ ਚਿੱਟੇ ਆ ਗਏ ਤੇ ਬਾਕੀ ਹੈ ਵੀ ਪਤਲੇ ਚੰਮ ਵਾਲੀ ਆ।
ਹਾਂਜੀ ਹਾਂਜੀ।
ਘੁਮਾ ਲਾ ਇੱਕ ਵਾਰੀ ਫੇਰ।
ਲੋ ਬਾਈ ਜੀ, ਕਰੋ ਚੈੱਕ ਫੇਸ ਕੁਆਲਿਟੀ ਤੁਸੀਂ, ਪਿਓਰ ਮੋਹਰਾ ਨਸਲ ਦੀ ਆ ਤੇ ਨਿੱਘਾ ਜਿਹਾ ਫੇਸ ਆ। ਲੋ ਬਾਈ ਜੀ, ਫੇਰ ਲਾਗੇ ਤੋਂ ਵੀ ਆਪਾਂ ਜ਼ਰੂਰ ਦਿਖਾਵਾਂਗੇ ਤੁਹਾਨੂੰ ਥਣਾਂ ਦਾ ਸਾਈਜ਼ ਗਿਆ ਵਾ, ਥਣ ਵੀ ਚੰਗਾ ਲੱਗਾ ਵਾ, ਐ ਨੋਕ ਵਾਲਾ ਥਣ ਲੱਗਾ ਪਿਆ ਵਾ।
ਕਿੰਨੇ ਕੁ ਵਜੇ ਦੀ ਚਵਾਈ ਕੀਤੀ ਸਵੇਰੇ ਬਾਈ ਫਿਰ?
ਚਵਾਈ ਜੱਗੇ ਵੀਰ ਆਪਣੀ ਪੰਜ ਤੋਂ ਪੰਜ ਹੀ ਹੁੰਦੀ ਹੈ ਤੜਕੇ ਦੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਬਾਈ ਜੀ, ਪੰਜ ਤੋਂ ਪੰਜ ਚਵਾਈ ਹੁੰਦੀ ਤੇ ਅਜੇ ਟਾਈਮ ਦੋ ਘੰਟੇ ਪਏ ਆ ਤੇ ਅਜੇ ਹੋਰ ਇਹਨੇ ਭਰ ਜਾਣਾ ਸ਼ਾਮਾਂ ਤੱਕ।
ਹਾਂਜੀ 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 ਹਾਂਜੀ।
ਤੇ ਬਾਈ ਮੁੱਲ ਇਹਦਾ ਇਹਦਾ ਫਿਰ?
ਮੁੱਲ ਜੱਗੇ ਵੀਰ ਜੇ ਕਰਾਉਣ ਨੂੰ ਭਾਵੇਂ ਇੱਕ ਤੀਹ ਇੱਕ ਪੰਜੀ ਕਰਾਈ ਜਾਓ, ਇੱਕ ਵੀਹ ਦੀ ਦੇ ਦਈਏ।
ਅੱਛਾ ਜੀ। ਹੋਰ ਕਰ ਦਈਏ ਮਾਨਤਾਨ?
ਕਰਾ ਲਓ ਜਿੰਨਾ ਕਰਾਉਣਾ ਤੁਹਾਨੂੰ।
ਨਹੀਂ, ਦੱਸ ਦਿਓ ਆਪ ਹੀ।
ਚਲੋ ਇੱਕ ਦਸ ਦੀ ਦੇ ਦਾਂਗੇ।
ਹੋਰ ਛੱਡ ਦਈਏ ਥੋੜ੍ਹੇ ਜਿਹੇ।
ਕਿੰਨੇ ਕੁ ਛਡਾਉਣੇ ਜੀ? ਮੱਝ ਚੰਗੀ ਜੇ ਝੋਟੀ, ਮੰਨ ਲਓ ਵੀ ਚੌਦਾਂ ਪੰਦਰਾਂ ਕਿਲੋ ਦੁੱਧ ਪਿਆ, ਤਾਜੀ ਸੂਈ ਪਰਸੋਂ ਦੀ, ਤੇ ਬੋਲਾ ਹੀ ਜਿਹੜਾ ਵੀਰ ਕੋਈ ਭਰਾ ਆਊਗਾ ਉਹਨੂੰ ਚੋ ਕੇ ਆਪਾਂ ਬੋਲਾ ਖਵਾ ਕੇ ਫੇਰ ਹੀ ਤੋਰਾਂਗੇ।
ਜਾਂ ਤੋਂ ਆਪਣੀ। ਅੱਛਾ ਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਵੇਖ ਲਓ ਅੱਗੇ ਗੁੰਜਾਇਸ਼ ਕੋਈ ਤੇ ਛੱਡ ਦੇ ਕਿਰਾਏ ਭਾੜੇ ਜੋਗੇ ਕਿ ਵੱਧ ਦੋ ਹਜ਼ਾਰ ਛੱਡ ਦੀ ਫਿਰ।
ਕਿੰਨੀ ਕਰੀਏ ਜੱਗੇ ਵੀਰ? ਛੜਾ ਲਓ, ਛੜਾ ਲਓ। ਦੋ ਇੱਕ ਅੱਠ ਦੀ, ਇੱਕ ਪੰਜ ਦੀ ਦੇ ਦਾਂਗੇ ਜੱਗੇ ਵੀਰ।
ਹੂੰ ਆਹੋ। ਇੱਕ ਪੰਜ ਦੀ।
ਹਾਂ, ਇੱਕ ਪੰਜ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, ਇੱਕ ਲੱਖ ਪੰਜ ਹਜ਼ਾਰ ਦੀ।
ਹਾਂ, ਫੇਰ ਮਾਨਤਾਨ ਕਰ ਦਾਂਗੇ ਜੱਗੇ ਵੀਰ, ਕੋਈ ਫੋਨ ਲਾਵੇ।
ਠੀਕ ਹੈ, ਬਾਕੀ ਮੌਕੇ ਤੇ ਮਾਨਤਾਨ ਹੋਰ ਵੀ ਕਰ ਦਿੱਤਾ ਜਾਊਗਾ ਬਾਈ ਵੱਲੋਂ।
ਹਾਂਜੀ ਹਾਂਜੀ।
ਤੇ ਐਨ ਕੋਠੇ ਜਿੱਡੀ ਆ ਮੱਝ, ਤੁਸੀਂ ਕਰ ਸਕਦੇ ਜੇ ਚੈੱਕ।
ਹਾਂ ਹਾਂ। ਇਹ ਜੱਗੇ ਵੀਰ ਉਧਰ ਦੀਆਂ ਮੱਝਾਂ ਆ।
ਤੇ ਇੱਥੇ ਆ ਕੇ ਤੁਹਾਨੂੰ ਡਬਲ ਦਿਖੂਗੀ, ਬੇਸ਼ੱਕ ਕੈਮਰੇ 'ਚ ਤੁਹਾਨੂੰ ਘੱਟ ਦਿਖਦੀ ਹੋਵੇ, ਤੇ ਇੱਥੇ ਆਓਗੇ ਤੇ ਬਿਲਕੁਲ ਹੀ ਤੁਹਾਨੂੰ ਕੋਈ ਸ਼ੱਕ ਨਹੀਂ ਦਿਖੂਗਾ ਤੇ ਡਬਲ ਦਿਖੂਗੀ।
ਹਾਂ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ।
ਤੇ ਆ ਜਾਓ ਹੁਣ ਆਪਾਂ ਜਿਹੜਾ ਗਿਫਟ ਦੇਣਾ ਬਾਈ ਨੇ।
ਆ ਥਾਣ ਵੇਖੋ ਜੱਗੇ ਵੀ ਕਿਹੜੇ ਕਿਹੜੇ ਵੇਥੇ ਵੇਥੇ ਲੱਗੇ ਥਾਣ ਤੇ।
ਲਓ ਬਾਈ ਜੀ, ਕਰੋ ਚੈੱਕ ਇਧਰੋਂ ਥਣਾਂ ਦਾ ਸਾਈਜ਼ ਗੈਪ ਤੇ ਮਗਰਲੀ ਸਾਈਡ ਤੋਂ ਐਨ ਗਿੱਠ ਗਿੱਠ ਤੇ ਹੀ ਥਣ ਲੱਗਾ।
ਹਾਂਜੀ। ਚੰਗੀ ਆ ਮੱਝ ਜਿੰਨੀ ਹੈਗੀ। ਹਾਂਜੀ ਹਾਂਜੀ।
ਤੇ ਆਹ ਬਾਈ ਗਿਫਟ ਫਿਰ ਦੇਣਾ।
ਇਹ ਗਿਫਟ ਹੈ ਜੱਗੇ ਵੀ, ਗਿਫਟ ਹੈ।
ਅੱਛਾ, ਨੀਲੀ ਰਾਵੀ ਦਾ।
ਹਾਂਜੀ, ਗਿਫਟ ਹੈ ਇਹ। ਗਿਫਟ ਆ ਜੱਗੇ ਵੀਰ, ਸਾਢੇ ਪੰਜ ਛੇ ਕਿਲੋ ਥੱਲੇ ਦੁੱਧ ਜੇ।
ਤੇ ਦੱਸਿਓ ਬਾਈ ਇਹਦੇ ਬਾਰੇ ਫਿਰ। ਅੱਛਾ ਜੀ।
ਹਾਂਜੀ ਹਾਂਜੀ। ਇਹ ਨਾ ਝੋਟੀ ਬੜੀ ਚੰਗੀ ਸੀ, ਉਹਨਾਂ ਵੀਰ ਉਹਨਾਂ ਦੀ ਹੋਈ ਲੜਾਈ ਜਿੱਥੋਂ ਆਪਾਂ ਮੱਝ ਲਈ ਆ, ਇਹਨਾਂ ਕੋਲ ਮਰ ਗਿਆ ਬੰਦਾ।
ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਹਿਸਾਬ ਲਾ ਵੀ ਤੁਹਾਨੂੰ ਪਤਾ ਜਦੋਂ ਬੰਦਾ ਮਰ ਜਾਵੇ ਪੁਲਿਸ ਪੁਲਿਸ ਪੈਂਦੀ ਆ। ਇਹ ਪੰਦਰਾਂ ਦਿਨ ਇਹਨੇ ਪਾਣੀ ਤੇ ਗੁਜ਼ਾਰਾ ਕੀਤਾ ਜੇ,
ਹਾਂ। ਹਾਂ।
ਅੱਛਾ ਜੀ।
ਕੋਈ ਤੂੜੀ ਨਹੀਂ, ਕੋਈ ਹਰਿਆਣੀ ਜਵਾਰੀ ਨਹੀਂ, ਪਾਣੀ ਪੀਂਦੀ ਰਹੀ ਹੈ।
ਤੇਰਾ
ਹਿਸਾਬ ਲਾ ਵੀ ਆਪਾਂ ਨੂੰ ਹੁਣ ਪਰਸੋਂ ਜਦੋਂ ਫੈਨ ਹੋਇਆ ਹੈ ਤੇ ਉਹਨਾਂ ਆਪਾਂ ਨੂੰ ਮੱਝ ਦਿੱਤੀ ਆ, ਤੇ ਕੱਲ ਦੀ ਮੱਝ ਕੁੱਖ ਕੱਢਣ ਲੱਗੀ ਆ।
ਠੀਕ ਹੈ, ਠੀਕ ਹੈ।
ਆ ਵੇਖੋ, ਪੰਦਰਾਂ ਦਿਨ ਮੰਨ ਲਓ ਜਿਹੜਾ ਬੰਦੇ ਨੇ ਪੱਠੇ ਨਾ ਖਾਵੇ ਉਹਨੇ ਤਾਂ ਮਰਨਾ ਹੀ ਮਰਨਾ, ਪਾਣੀ ਤੇ ਚੋਰੀ ਆਸਰਾ ਕਰਦੀ ਰਹੀ ਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਸਾਂਭ ਦੇਖੋ ਥੋੜੀ ਜਿਹੀ।
ਤੇ ਦੁੱਧ ਉਹ ਆਂਦੇ ਵੀ ਦਸ ਗਿਆਰਾਂ ਕਿਲੋ ਸੀ, ਤੇ ਡੇਢ ਤੋਂ ਦੋ ਮਹੀਨੇ ਹੋਏ ਬਣੀ ਨੂੰ ਵੀ, ਪਰ ਆਪਾਂ ਚੈੱਕ ਨਹੀਂ ਕਰਾਈ ਕਿਉਂਕਿ ਉਹਦਾ ਢਿੱਡ ਨਹੀਂ ਭਰਨਾ ਤੇ ਚੈੱਕ ਕੀ ਕਰਾ ਦੇਣੀ ਅਜੇ।
ਅੱਛਾ ਅੱਛਾ। ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਹਾਂਜੀ ਹਾਂਜੀ।
ਹੂੰ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਇਹਨੂੰ ਵੀ ਫਿਰ ਖੋਲ ਕੇ ਵਿਖਾਈਏ।
ਹਾਂ, ਹੈਗੀ ਝੋਟੀ ਆ, ਇਹ ਨਾ ਕੋਈ ਆਖੇ ਪੁਰਾਣੀ ਆ।
ਅੱਛਾ ਜੀ।
ਆ ਵੇਖੋ ਨਵੀਂ ਝੋਟੀ ਆ ਜੇ।
ਨਹੀਂ ਨਹੀਂ, ਦੇਖਣ ਦਿਆ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ ਤੁਸੀਂ, ਟੇਢਾ ਕੱਦ ਆ ਗਿਆ ਜੀ।
ਹਾਂ, ਮੂੰਹ ਆ ਦੰਦ ਉਹਦੇ ਪੂਰੇ ਕਾਇਮ ਆ ਇਹਦੇ, ਇਹੋ ਜਿਹੀ ਗੱਲ ਥੋੜੀ।
ਹੂੰ।
ਹਾਂ ਵੇਖੋ।
ਲਓ ਬਾਈ ਜੀ, ਦੰਦ
ਸਹੀ ਗੱਲ,
ਹਾਂ
ਦੁੰਦ ਜਿਹੜੇ ਪੂਰੇ
ਪਵਾੜੇ ਹੀ ਆ।
ਹਾਂ, ਝੋਟੀ ਆ, ਉਹਦਾ ਤੁਹਾਨੂੰ ਪਤਾ ਅੱਗੇ ਵੀ ਮਜਬੂਰੀ ਪੈ ਗਈ ਉਹਨਾਂ ਨੂੰ।
ਕਾਇਮ ਇਹਦੇ। ਠੀਕ ਹੈ, ਠੀਕ ਹੈ ਜੀ। ਪਤਲੇ ਚੰਮ ਵਾਲੀ ਆ ਤੇ ਬਾਕੀ ਸੇਵਾ ਦੇਖੋ ਥੋੜੀ ਜਿਹੀ ਲੱਸੀ ਜ਼ਰੂਰ ਲੱਗਣ ਦੀ ਆ।
ਹਾਂਜੀ ਹਾਂਜੀ।
ਤੇ ਬਾਕੀ ਉੱਥੇ ਬਾਈ ਕਹਿੰਦਾ ਕਿ ਨੌ ਦਸ ਲੀਟਰ ਦੁੱਧ ਸੀ ਜਦੋਂ ਉਹਨਾਂ ਦੇ ਘਰ ਸੀ, ਬਾਕੀ ਹੁਣ ਇਸ ਟਾਈਮ ਸਾਢੇ ਪੰਜ ਤੋਂ ਛੇ ਲੀਟਰ ਦੁੱਧ ਤਿਆਰ ਆ।
ਤੇ ਜਿਹੜੇ ਵੀਰ ਭਰਾ ਨੇ ਘਰ ਦੁੱਧ ਪੀਣ ਵਾਸਤੇ ਲੈਣੀ, ਉਹਦੇ ਵਾਸਤੇ ਬਹੁਤ ਚੰਗੀ ਆ।
ਹੈਗੀ ਵੀ ਨੀਲੀ ਦੀ ਆ, ਟੇਢੇ ਕੱਟ ਵਾਲੀ ਆ ਵੇਖੋ।
ਹੂੰ।
ਠੀਕ ਹੈ, ਠੀਕ ਹੈ ਜੀ।
ਹਾਂ
ਮਣਕੀ ਅੱਖ ਤੇ ਟੇਢਾ ਕੱਟ, ਲੱਭਦਾ ਆਉਂਦਾ ਬੜਾ ਘੱਟ।
ਹਾਂਜੀ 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 ਇਹ ਤਾਂ ਗੱਲ ਹੈਗੀ ਆ।
ਤੇ ਲਓ ਵੀ ਜਿਹੜਾ ਵੀ ਵੀਰ ਭਰਾ ਜਿਹਨੇ ਘਰ ਲੋੜ ਵਾਸਤੇ ਦੁੱਧ ਦੱਧ ਪੀਣਾ ਬੱਚਿਆਂ ਨੂੰ ਹਨਾ, ਉਹਦੇ ਵਾਸਤੇ ਬਹੁਤ ਹੀ ਚੰਗੀ ਆ।
ਲੋੜ ਵਾਸਤੇ, ਲੋੜ ਵਾਸਤੇ ਜੱਗੇ ਵੀਰ।
ਤੇ ਰੇਟ ਵੀ ਬਾਈ ਕਹਿੰਦਾ ਕਿ ਬਿਲਕੁਲ ਹਿਸਾਬ ਨਾਲ ਫ੍ਰੀ ਵਾਲੇ ਭਾਈ ਦੇ ਦੇਣੀ ਆਪਾਂ। ਕੀ ਮੁੱਲ ਭਾਜੀ ਇਹਦਾ ਫਿਰ?
ਜੱਗੇ ਵੀਰ, ਆ ਜਿਹੜੇ ਦੋਵਾਂ ਦੇ ਮੁੱਲ ਆ ਨਾ, ਇਹ ਤਾਂ ਪਾਇਆ ਸਾਡੇ ਕਹਿਣ ਤੇ, ਇਹ ਮੁੱਲ ਪਊ ਤੁਹਾਡੇ ਕਹਿਣ ਤੇ।
ਹਾਂਜੀ ਹਾਂਜੀ। ਅੱਛਾ ਜੀ,
ਜਿੰਨੀ ਚੰਗੀ ਲੱਗਦੀ ਤੁਸੀਂ ਦੇ ਦਿਓ, ਪਰ ਕੋਈ ਸਾਹਮਣੇ ਵਾਲਾ ਲੈ ਜਾਊਗਾ ਨਾ, ਦੁੱਧ ਅੱਠ ਕਿਲੋ ਦੇਈ ਜਾਊਗੀ।
ਅੱਛਾ ਜੀ।
ਤੇ ਭਾਅ ਇਹਦਾ ਉਹ ਕਰ ਦਿਓ ਜਿਹੜਾ ਮੰਨ ਲਓ ਵੀ ਫੰਡਰਾਂ ਵਾਲਾ ਹੀ ਕਰ ਦਿਓ ਇਹਦਾ, ਕਰ ਦਿਓ ਤੁਸੀਂ ਜੋ ਕਹਿਣਾ ਜੋ।
ਠੀਕ ਹੈ, ਠੀਕ ਹੈ। ਅੱਛਾ ਜੀ, ਦੱਸੋ ਬਾਈ ਫਿਰ।
ਆਹ
ਅਸੀਂ ਤੇ ਕਹਿ ਦੇਣਾ ਚਾਲੀ ਵੀ ਅੰਦਰ ਦੇ ਦੇ।
ਬੜਾ ਧੱਕਾ ਹੋ ਜਾਂਦਾ ਫਿਰ ਤੇ।
ਫਿਰ ਮੰਨੋ ਹੁਣ ਤੇ।
ਨਹੀਂ ਮੰਨਣਾ ਨਹੀਂ, ਉਹ ਤਾਂ ਚਾਲੀ ਹੁੰਦਾ, ਬਹੁਤ ਧੱਕਾ ਹੋ ਜਾਂਦਾ। ਮੰਨ ਲਓ ਵੀ ਚਾਲੀ ਹਜ਼ਾਰ ਦੀ ਤਾਂ ਫੰਡਰੀ ਹੈ ਵੀ, ਇਹ ਤੇ ਤੂੰ
ਨਹੀਂ ਜਾਨ ਤੋਂ ਫਿਰ ਜਿਵੇਂ ਕਹਿ ਤਾ ਤੇ।
ਨਹੀਂ ਨਹੀਂ ਵੀ ਜੇ ਸਾਡੇ ਤੇ ਹੁਣ ਸੁੱਟੀ ਤੇ ਹੁਣ ਮੰਨਣੀ ਤੇ ਪੈਣੀ ਹੈ।
ਬੜਾ ਘਾਟਾ ਕਹਿਤਾ ਤੇ।
ਹਾਂ,
ਨਹੀਂ, ਉਹ ਤੇ ਹੁਣ ਕੈਮਰੇ ਵੇਖਿਆ ਵੀਰ ਭਰਾ ਕਿਹਦਾ ਵੇਖਣ ਡਿਆ, ਆਪਾਂ ਮੰਨਣੀ ਤੇ ਪੈਣੀ ਆ।
ਜਿੰਨਾ ਹੀ ਹੋਰ ਬੋਲੇਗਾ ਹੋਰ ਥੱਲੇ ਲੈ ਆਉਣੀ ਮੈਂ।
ਲੈ ਜੱਗੇ ਵੀਰ,
ਹਾਂ।
ਨਹੀਂ ਅੰਦਰ ਵੀਰ ਨੇ ਕਿਹਾ ਅੰਦਰ ਕਰਨੀ ਪੈਣੀ ਆਪਾਂ ਨੂੰ।
ਚਲੋ ਫਿਰ ਨਿਆਂ ਵਾਲਾ ਕੰਮ ਕਰ ਦੋ ਫਿਰ, ਜਿੰਨਾ ਆਖੋ ਉਹਨੇ ਦੇ ਦਾਂਗੇ।
ਦੋ ਦੋ ਛੱਡਤੀ ਨਾ।
ਇੱਕੋ ਇੱਕੋ ਗੱਲ ਆ ਨਾ। ਨਹੀਂ ਫਿਰ ਹੋਰ
ਹਾਂ, ਅਜੇ ਵੀ ਨਹੀਂ।
ਚੱਲ ਜੱਗੇ ਦੀ ਮੈਂ ਦੋ ਛੱਡ ਦਾਂਗੇ।
ਛਡਾਈਏ ਅੱਜ। ਨਹੀਂ ਹੋਰ ਛਡਾਈਏ।
ਨਹੀਂ, ਉਹ ਨਾ ਛਡਾਓ, ਚੰਗੀ ਆ, ਮੈਂ ਝੋਟੀ ਆ, ਚੰਗੀ ਆ, ਨਾ ਛਡਾਓ ਫਿਰ ਹੁਣ।
ਹੈਂ?
ਚਲੋ ਜੀ, ਦੱਸ ਦੇ, ਚੱਲ ਲਾਸਟ ਦੱਸ ਦੇ ਵੀਰ ਤੂੰ ਦੱਸ।
ਹੈਂ, ਵੀਰ ਦੀ ਮੰਨਣੀ ਪਊਗੀ। ਚੱਲ ਤੁਸੀਂ ਦੱਸ ਦਿਓ ਫਿਰ,
ਦੋ ਹੋਰ ਛੱਡੀਏ।
ਇਹ ਕਿੰਨੇ ਬਣ ਗਏ ਫਿਰ?
ਦੋ ਹੋਰ
ਇਹ ਫਿਰ ਛੱਤੀ
ਛੱਤੀ ਰਹਿ ਗਿਆ ਜੀ,
ਛੱਤ
ਹਜ਼ਾਰ ਹੋ ਗਿਆ, ਇਹਦਾ ਮੂੰਹ ਵਾਲਾ ਕੰਮ ਹੋ ਗਿਆ ਤੇ।
ਛੱਤੀ ਰਹਿ ਗਿਆ ਜੀ। ਮੁਫਤ ਵਾਲੇ ਤਾਂ ਭਾਅ ਦੱਸਿਆ ਆਪਾਂ।
ਜਦੋਂ ਕਹੇ ਹੀ ਆਪਾਂ ਮੁਫਤ ਦਿੱਤਾ ਗਿਫਟ ਹੈ ਨਾ।
ਨਹੀਂ, ਉਹ ਤੇ ਹੁਣ ਚਲੋ ਵੀ ਤੁਹਾਡੇ ਨਾਲ ਜ਼ਬਾਨ ਕਰ ਲਈ, ਆਪਾਂ ਮੁੱਕਰਦੇ ਨਹੀਂ ਆ। ਇਹ ਵੀਰ ਭਰਾਵਾਂ ਨੂੰ ਪਤਾ ਵੀ ਜਿੱਥੇ ਆਪਾਂ ਜ਼ਬਾਨ ਕਰੀਏ ਮੁੱਕਰਦੇ ਨਹੀਂ ਆ।
ਹਾਂਜੀ, ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਇਹ ਪੂਰੇ ਫਿਰ ਤੁਸੀਂ ਛੱਤੀ ਨਾ ਛੱਤੀ ਦੀ ਦੇਵਾਂਗੇ।
ਅੱਛਾ ਜੀ, ਲਓ ਬਾਈ ਜੀ, ਆਦੇ ਕਹਿ ਤੇ ਬਾਈ ਕਹਿੰਦਾ ਕਿ ਰੇਟ ਤੁਹਾਡੇ ਕਹਿਣ ਤੇ ਪਾਉਣਾ ਵਾ ਤੇ
ਹਾਂ, ਛੱਤੀ ਦੀ ਦੇ ਦਾਂਗੇ।
ਛੱਤੀ ਦੀ ਨੀਲੀ ਰਾਵੀ।
ਬਿਲਕੁਲ ਹੀ ਨਾਰਮਲ ਰੇਟ ਆ, ਫ੍ਰੀ ਵਾਲਾ ਹਿਸਾਬ ਆ।
ਹਾਂਜੀ ਹਾਂਜੀ, ਫ੍ਰੀ ਵਾਲਾ, ਫ੍ਰੀ ਵਾਲਾ ਇਹਦੇ ਕੱਟੀ ਵੀ ਨਹੀਂ ਆਉਂਦੀ, ਕੱਟੀ ਨਹੀਂ।
ਛੱਤੀ ਹਜ਼ਾਰ ਕੱਟੀ ਵੀ ਨਹੀਂ ਆਉਂਦੀ ਫਿਰ ਤੇ ਫਿਰ ਦੁੱਧ ਵੀ ਆ ਚੱਲ।
ਹੁਣ ਜੱਗੇ ਵੀਰ ਆਪਣੀ ਆਹ ਕੱਟੀ ਆ ਨਾ, ਇਹਦਾ ਕੱਲ ਮਾਨਸੋ ਬੰਦੇ ਆਏ ਆਪਣੇ ਮੱਝਾਂ ਨਾਲ ਨਾ, ਤੇ ਚਾਲੀ ਹਜ਼ਾਰ ਰੁਪਈਆ ਦੇ ਇਹਦਾ ਦਿੰਦੇ।
ਹਾਂਜੀ। ਅੱਛਾ ਜੀ, ਅੱਛਾ ਜੀ।
ਹੂੰ।
ਅਜੇ ਮੰਨ ਲਓ ਵੀ ਇਹਨੇ ਕਦੋਂ ਮੰਨ ਲਓ ਵੀ ਹੁਣ ਅਗਲਾ ਦੁੱਧ
ਆ ਤੇ ਫਿਰ ਨਾ ਫੁੱਟ
ਹਾਂ।
ਦੇਣਾ, ਇਹ ਤੇ ਦੁੱਧ ਦਿੰਦੀ ਅਜੇ,
ਲੈਣੀ ਅਜੇ ਉਹਦੇ ਨੂੰ ਆ ਵੀ ਦੁੱਧ ਵੀ ਦੇਣ ਦੀ ਹੈ, ਇਹਨੇ ਆਪਣਾ
ਸਹੀ ਗੱਲ ਆ।
ਦੁੱਧ ਦੇਣ ਡਈ ਆ।
ਖਰਚਾ ਪੂਰਾ ਕਰ ਦੇਣਾ ਹੈ।
ਮੰਨ ਲਓ ਇੱਕ ਗੱਲ ਜੱਗੇ ਵੀਰ, ਡੇਢ ਦੋ ਮਹੀਨੇ ਹੋ ਗਏ ਨਾ ਕਰਾਈ ਨੂੰ ਵੀ, ਜੇ ਕਿਤੇ ਸੂਣਾ ਨਿਕਲ ਆਵੇ ਫਿਰ ਤੇ ਅਗਲੇ ਦੀ ਪੂਰੀ ਕਮੇਟੀ ਆ।
ਅੱਛਾ ਜੀ, ਹਾਂਜੀ। ਕਮੇਟੀ ਆ
ਹਾਂ,
ਹੂੰ।
ਤੇ ਸੱਤੇ ਘਿਓ ਚ ਹੋ ਜਾਣੀਆਂ ਤੇ।
ਕਮੇਟੀ ਆ ਪੂਰੀਆਂ ਪੂਰੇ, ਮਹਾਰਾਜ ਦੀ ਕਿਰਪਾ ਨਹੀਂ ਤੇ।
ਠੀਕ ਹੈ ਜੀ। ਲਓ ਵੀ ਕਿਸਾਨ ਭਰਾਓ, ਬਿਲਕੁਲ ਹੀ ਨਾਰਮਲ ਰੇਟ ਪਾਤੇ ਆ ਬਾਈ ਨੇ।
ਹਾਂਜੀ ਹਾਂਜੀ, ਮੁਫਤ ਵਾਲੇ ਰੇਟ ਹੈ ਜੱਗੇ ਵੀਰ ਅੱਜ ਦੇ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਕਹਿਣਾ ਬਾਈ ਜੀ ਕੁਝ ਹੋਰ?
ਇਹੋ ਬੇਨਤੀ ਹੈ ਜੱਗੇ ਵੀਰ, ਇੱਥੇ ਆਓ, ਆਪਣੀਆਂ ਦੋ ਟਾਈਮ ਚੋ ਕੇ ਆਪਣੀਆਂ ਤਸੱਲੀਆਂ ਕਰਕੇ ਖੜੋ।
ਹਾਂਜੀ। ਅੱਛਾ ਜੀ।
ਹਾਂ, ਇਹ ਫਿਰ ਵਾਪਰੇ ਖੱਲਰਿਆ, ਉੱਥੇ ਜਾ ਕੇ ਘਟ ਵੀ ਸਕਦੀਆਂ, ਵੱਧ ਵੀ ਸਕਦੀਆਂ।
ਹਾਂਜੀ,
ਹੂੰ।
ਸਾਡੀ ਤੇ ਇਹੋ ਆ ਹੱਥ ਜੋੜ ਕੇ ਬੇਨਤੀ ਹੁੰਦੀ ਵੀਰ ਜੀ, ਆਪਣਾ ਦੋ ਟਾਈਮ ਆਣ ਕੇ ਚੋਇਆ ਕਰੋ।
ਇਹ ਤਾਂ ਗੱਲ ਸਹੀ ਹੈ। ਠੀਕ ਹੈ, ਠੀਕ ਹੈ ਜੀ।
ਹਾਂ, ਪਰ ਜੋ ਅਸੀਂ ਆਨੇ ਉਹ ਨਿਕਲਦਾ ਜਾ ਕੇ, ਪਰ ਆਪਣੀਆਂ ਵੀ ਤਸੱਲੀਆਂ ਕਰਿਆ ਕਰੋ ਇੱਥੇ ਆਣ ਕੇ।
ਨਹੀਂ, ਬਿਲਕੁਲ ਬਿਲਕੁਲ ਸਿਆਣੀ ਗੱਲ ਆ ਬਾਈ ਜੀ, ਬਿਲਕੁਲ ਹੀ।
ਹਾਂਜੀ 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 ਹਾਂਜੀ, ਆਹ ਗੱਲ ਹੈ ਜੱਗੇ ਵੀਰ।
ਠੀਕ ਹੈ ਜੀ।
ਹਾਂਜੀ।